ਮੁਕੇਸ਼ ਅੰਬਾਨੀ ਦੀ ਹੁਣ ਰਾਤਾਂ ਦੀ ਨੀਂਦ ਉੱਡਣ ਵਾਲੀ ਹੈ, ਕਿਉਂਕਿ ਹੁਣ ਮੁਸ਼ਕਲਾਂ ਵਧਣਗੀਆਂ, ਕਿਉਂਕਿ ਹੁਣ ਜੋ ਟਾਟਾ B S N L ਹੈ ਉਸ ਨੇ ਐਲਨ ਮਸਕ ਦੇ ਨਾਲ ਹੱਥ ਮਿਲਾ ਲਿਆ ਤੇ ਐਲਨ ਮਸਕ ਦੀ ਹੁਣ ਕੰਪਨੀ ਜੋ ਹੈ ਸਟਾਰਲਿੰਕ ਭਾਰਤ ਦੇ ਵਿੱਚ ਜਲਦ ਆਉਣ ਵਾਲੀ ਹੈ, ਜਿਸ ਤੋਂ ਬਾਅਦ ਹੁਣ ਅੰਬਾਨੀ ਨੂੰ ਵੱਡਾ ਝਟਕਾ ਲੱਗੇਗਾ। ਹੁਣ ਤੋਂ ਹੀ ਅੰਬਾਨੀ ਦੀਆਂ ਰਾਤਾਂ ਦੀ ਜੋ ਨੀਂਦ ਹੈ ਉਹ ਉੱਡ ਚੁੱਕੀ ਹੈ। ਹਾਲਾਂਕਿ ਸਟਾਰਲਿੰਕ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਭਾਰਤ ਦੇ ਵਿੱਚ ਵੀ ਸਟਾਰਲਿੰਕ ਦੀ ਐਂਟਰੀ ਹੋਣ ਵਾਲੀ ਹੈ। ਟਾਟਾ B S N L ਦੇ ਨਾਲ ਜੋ ਹੱਥ ਮਿਲਾਇਆ ਹੈ, ਆਖਰ ਇਸ ਨੂੰ ਲੈ ਕੇ ਹੁਣ ਤੱਕ ਕੀ ਅਪਡੇਟ ਹੈ ਉਹ ਜਾਣਨ ਦੇ ਲਈ ਦੇਖਦੇ ਹਾਂ ਇੱਕ ਖਾਸ ਰਿਪੋਰਟ। ਸਾਲ ਦੋ ਹਜ਼ਾਰ ਚੌਵੀ ਦੇ ਸ਼ੁਰੂ ਦੇ ਵਿੱਚ ਐਲਨ ਮਸਕ ਦੀ ਸੁਪਰ ਫਾਸਟ ਇੰਟਰਨੈਟ ਸਟਾਰਲਿੰਕ ਦੀ ਹੁਣ ਭਾਰਤ ਦੇ ਵਿੱਚ ਆਉਣ ਬਾਰੇ ਚਰਚਾਵਾਂ ਚੱਲ ਰਹੀਆਂ ਨੇ। ਕੰਪਨੀ ਨੂੰ ਇਸ ਦੇ ਲਈ ਹਰੀ ਝੰਡੀ ਵੀ ਮਿਲ ਚੁੱਕੀ ਹੈ। ਹੁਣ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਟਾਟਾ ਗਰੁੱਪ, ਭਾਰਤ ਦੇ ਸਭ ਤੋਂ ਵੱਡੇ ਸਮੂਹਾਂ ਦੇ ਵਿੱਚੋਂ ਇੱਕ, ਭਾਰਤ ਦੇ ਵਿੱਚ ਹਾਈ ਸਪੀਡ ਸੈਟੇਲਾਈਟ ਇੰਟਰਨੈਟ ਲਿਆਉਣ ਦੇ ਐਲਨ ਮਸਕ ਦੇ ਮਿਸ਼ਨ ਦਾ ਸਮਰਥਨ ਕਰ ਰਿਹਾ ਹੈ। ਇਹ ਖਬਰ ਅਜਿਹੇ ਸਮੇਂ ਦੇ ਵਿੱਚ ਸਾਹਮਣੇ ਆਈ ਹੈ ਜਦੋਂ ਟੈਲੀਕਾਮ ਅਤੇ ਇੰਟਰਨੈਟ ਦੇ ਵਿੱਚ ਨਵੀਂ ਕ੍ਰਾਂਤੀ ਆਉਣ ਵਾਲੀ ਹੈ। ਇਸ ਸਮੇਂ ਭਾਰਤੀ ਟੈਲੀਕਾਮ ਮਾਰਕੀਟ ਤੇ ਜੀਓ ਦਾ ਰਾਜ ਹੈ। ਟਰਾਈ ਦੇ ਤਾਜ਼ਾ ਅੰਕੜਿਆਂ ਮੁਤਾਬਕ ਮਈ 'ਚ ਰਿਲਾਇੰਸ ਜੀਓ ਦੇ ਮੋਬਾਈਲ ਗਾਹਕਾਂ ਦੀ ਗਿਣਤੀ ਸੰਤਾਲੀ ਦਸ਼ਮਲਵ ਛਿਆਲੀ ਕਰੋੜ ਹੈ, ਜਦਕਿ ਏਅਰਟੈਲ ਇਸ ਮਾਮਲੇ ਦੇ ਵਿੱਚ ਦੂਜੇ ਸਥਾਨ ਤੇ ਹੈ। ਹਾਲ ਹੀ ਦੇ ਵਿੱਚ ਐਕਸ ਉਤੇ ਜਾਣਕਾਰੀ ਦਿੰਦੇ ਹੋਏ ਐਲਨ ਮਸਕ ਨੇ ਕਿਹਾ ਸੀ ਕਿ ਸਟਾਰਲਿੰਕ ਹੁਣ ਸੌ ਦੇਸ਼ਾਂ ਦੇ ਵਿੱਚ ਉਪਲਬਧ ਹੈ। ਅਫਰੀਕਾ ਦਾ ਸੀਏਰਾ ਲਿਓਨ ਇਸ ਸੂਚੀ ਦੇ ਵਿੱਚ ਸ਼ਾਮਲ ਹੋਣ ਵਾਲਾ ਸੌਵਾਂ ਦੇਸ਼ ਬਣ ਚੁੱਕਿਆ ਹੈ। ਸਟਾਰਲਿੰਕ ਦੇ ਵਿੱਚ ਸ਼ਾਮਲ ਹੋਣ ਵਾਲਾ ਇਹ ਦਸਵਾਂ ਅਫਰੀਕੀ ਦੇਸ਼ ਹੈ। ਸਟਾਰਲਿੰਕ ਨੂੰ ਜਲਦ ਹੀ ਭਾਰਤ ਦੇ ਵਿੱਚ ਵੀ ਲਾਂਚ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, ਇਹ ਵੀ ਕਿਹਾ ਜਾ ਰਿਹਾ ਹੈ ਕਿ ਸਰਕਾਰੀ ਮਾਲਕੀ ਵਾਲੀ B S N L ਨੂੰ ਵੀ ਇਸ ਸਮੂਹ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ, ਜੋ ਪਹਿਲਾਂ ਹੀ ਆਪਣੇ ਫੋਰ ਜੀ ਲਾਂਚ ਦੀ ਤਿਆਰੀ ਕਰ ਰਿਹਾ ਹੈ। ਜੇਕਰ ਐਲਨ ਮਸਕ ਸੈਟੇਲਾਈਟ ਇੰਟਰਨੈਟ ਦੇ ਲਈ B S N L ਅਤੇ ਟਾਟਾ ਦੇ ਨਾਲ ਹੱਥ ਮਿਲਾਉਂਦੇ ਹਨ ਤਾਂ ਭਾਰਤ ਦੇ ਵਿੱਚ ਇੰਟਰਨੈਟ ਸੈਕਟਰ ਦੇ ਵਿੱਚ ਹੈਰਾਨੀਜਨਕ ਸਥਿਤੀ ਪੈਦਾ ਹੋ ਸਕਦੀ ਹੈ ਅਤੇ ਏਅਰਟੈਲ ਅਤੇ ਜੀਓ ਨੂੰ ਸਭ ਤੋਂ ਵੱਧ ਨੁਕਸਾਨ ਝੱਲਣਾ ਪੈ ਸਕਦਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਜੇਕਰ B S N L, Starlink ਅਤੇ ਟਾਟਾ ਦੀ ਇਹ ਅਖੌਤੀ ਤ੍ਰਿਮੂਰਤੀ ਹਕੀਕਤ ਬਣ ਜਾਂਦੀ ਹੈ ਤਾਂ ਦੇਸ਼ ਦੇ ਇੰਟਰਨੈਟ ਅਤੇ ਟੈਲੀਕਾਮ ਕਾਰੋਬਾਰ ਦੇ ਵਿੱਚ ਵੱਡਾ ਬਦਲਾਅ ਆ ਸਕਦਾ ਹੈ। ਇਹ ਸਾਂਝੇਦਾਰੀ ਟੈਲੀਕਾਮ ਮੋਨੋਪੋਲੀ ਨੂੰ ਵੀ ਖਤਮ ਕਰ ਸਕਦਾ ਹੈ। ਦਾਅਵਾ ਕੀਤਾ ਇਹ ਵੀ ਜਾ ਰਿਹਾ ਹੈ ਕਿ ਭਾਰਤ ਦੇ ਵਿੱਚ ਸਟਾਰਲਿੰਕ ਦਾ ਸੈਟੇਲਾਈਟ ਇੰਟਰਨੈਟ ਤਿੰਨ ਸੌ M B P S ਤੱਕ ਇੰਟਰਨੈਟ ਸਪੀਡ ਪ੍ਰਦਾਨ ਕਰ ਸਕਦਾ ਹੈ, ਜੋ ਕਿ ਮੋਬਾਈਲ ਇੰਟਰਨੈਟ ਦੇ ਲਈ ਔਸਤ ਚੁਰਾਨਵੇਂ ਦਸ਼ਮਲਵ ਬਾਹਠ M B P S download ਅਤੇ ਨੌਂ ਦਸ਼ਮਲਵ ਦੋ M B P S upload speed ਅਤੇ ਭਾਰਤ ਦੇ ਵਿੱਚ ਬ੍ਰੌਡਬੈਂਡ ਦੇ ਲਈ ਔਸਤ ਅਠਵੰਜਾ ਦਸ਼ਮਲਵ ਬਾਹਠ M B P S download ਅਤੇ ਪੰਜਾਹ ਦਸ਼ਮਲਵ ਬਤਾਲੀ M B P S upload speed ਨਾਲੋਂ ਬਹੁਤ ਤੇਜ਼ ਹੋ ਸਕਦਾ ਹੈ। ਤਾਂ ਇਸ ਦੇ ਨਾਲ ਹੁਣ ਮੁਕੇਸ਼ ਅੰਬਾਨੀ ਜੋ ਨੇ, ਉਹਨਾਂ ਦੀਆਂ ਚਿੰਤਾ ਵੱਧ ਗਈਆਂ ਨੇ, ਮੁਸ਼ਕਲਾਂ ਦੇ ਵਿੱਚ ਨਜ਼ਰ ਆ ਰਹੇ ਨੇ। ਜੇਕਰ ਐਲਨ ਮਸਕ ਨੇ B S N L Tata ਦੇ ਨਾਲ ਹੱਥ ਮਿਲਾ ਲਿਆ ਤੇ ਅਜਿਹੇ ਦੇ ਵਿੱਚ ਅੰਬਾਨੀ ਦੀਆਂ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ, ਅੰਬਾਨੀ ਦੀ ਰਾਤਾਂ ਦੀ ਨੀਂਦ ਵੀ ਉੱਡ ਸਕਦੀ ਹੈ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਰ ਜੋ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ, ਜੋ ਹੁਣ ਦਾਅਵੇ ਕੀਤੇ ਜਾ ਰਹੇ ਨੇ, ਤਾਂ ਜੇਕਰ ਅਜਿਹਾ ਹੁੰਦਾ ਹੈ ਤਾਂ ਕੀ ਤਬਦੀਲੀ ਭਾਰਤ ਦੇ ਵਿੱਚ ਤੇ ਕੀ ਤਬਦੀਲੀ ਅੰਬਾਨੀ ਦੀ ਜ਼ਿੰਦਗੀ ਦੇ ਵਿੱਚ ਦੇਖਣ ਨੂੰ ਮਿਲੇਗਾ। Bureau report, Hamdard T V.